ਜੀ ਪੈਸਾ ਬਣਦਾ ਆ ਕਿ ਅੱਜ ਜਿਸਾੜੂ ਨੂੰ ਵਾਤੇ ਆਏ ਹੋ ਕਿਸੇ ਵਾਹੀਗੁਰ ਜੀ ਕਾਲ ਸਾਹਿਬ ਵਾਹੀਗੁਰ ਜੀ ਕੀ ਫਤਿਹ ਦਾਸ ਗਵਿੰਦਰ ਸਿੰਘ ਸੰਤ ਸਪਾਹੀ ਸੁਸਾਇਟੀ ਲੁਧਿਆਣਾ ਤੋਂ ਮੇਰ ਜੀ ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੂੰ ਇੱਕ ਬੇਨਤੀ ਕਰਨ ਆਏ ਆ ਕਿ ਅੱਜ ਮੇਰੇ ਨਾਲ ਰਾਜਾ ਸਾਸੀ ਹਲਕੇ ਦੇ ਨਗਰ ਕੌਂਸਲ ਦੇ ਪੰਚਾਇਤਾਂ ਦੇ ਜਿਹੜੇ ਨੇ ਕੌਂਸਲਰ ਸਾਹਿਬਾਨ ਖੜੇ ਨੇ ਔਰ ਉੱਥੋਂ ਦੇ ਜਿਹੜੇ ਪ੍ਰਧਾਨ ਲਾਏ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਉਹ ਬੱਬੂ ਨੇ ਔਰ ਉਹਨਾਂ ਨੇ ਇਹਨਾਂ ਨੂੰ ਮੀਟਿੰਗ ਦੇ ਦੌਰਾਨ ਅੱਜ ਨਹੀਂ ਪਹਿਲਾਂ ਵੀ ਬੜੀ ਵਾਰ ਬੇਇੱਜ਼ਤ ਕੀਤਾ ਗਿਆ ਅਖੀਰ ਇਹ ਵੀਰ ਨੇ ਮੈਨੂੰ ਰੋ ਰੋ ਕੇ ਵੀਡੀਓ ਬਣਾ ਕੇ ਭੇਜੀ ਜਿਹਦੇ ਵਿੱਚ ਇਹਨਾਂ ਦੱਸਿਆ ਕਿ ਉਹਨਾਂ ਨੂੰ ਆਜ਼ਾਦ ਦੇ ਖਿਲਾਫ ਅਪੱਤੀਜਨਕ ਸ਼ਬਦ ਬੋਲੇ ਆ ਇਹਨਾਂ ਨੂੰ ਬੇਇੱਜ਼ਤ ਕੀਤਾ ਗਿਆ ਇਹਨਾਂ ਨੂੰ ਵਕਾਊ ਦੱਸਿਆ ਗਿਆ ਕਿ ਤੁਸੀਂ ਮਤਵੀ ਸੇਖ ਪੌਮ ਦੇ ਲੋਕ ਜਿਹੜੇ ਵਕਾਊ ਹੋ ਤੁਸੀਂ ਵਕਾਊ ਕੌਮ ਦੇ ਨਿਮੰਦੇ ਹੋ ਤੁਸੀਂ ਔਰ ਇਹਨਾਂ ਦੀਆਂ ਫੋਟੋਆਂ ਚੋਰੀ ਇਹਨਾਂ ਦੇ ਵੀਡੀਓ ਬਣਾਈਆਂ ਔਰ ਇਹਨਾਂ ਦੀਆਂ ਵੀਡੀਓ ਬਣਾ ਕੇ ਤੇ ਇਹਨਾਂ ਦੀ ਫੋਟੋ ਬੇਸਕ ਕਰਕੇ ਨਾਲ ਤੇ ਉਹਨਾਂ ਨੂੰ ਦੱਲੇ ਸ਼ਬਦ ਵਰਤਿਆ ਕਿ ਇਹ ਦੱਲੇ ਹੋ ਤੁਸੀਂ ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨ ਆਏ ਆ ਕਿ ਅਜੇ ਤਾਂ ਸਰੰਗੜੇ ਵਾਲਾ ਮਾਮਲਾ ਨਹੀਂ ਠੰਡਾ ਹੋਇਆ ਪਹਿਲਾਂ ਵੀ ਇੱਥੋਂ ਇੱਕ ਆਮ ਆਦਮੀ ਪਾਰਟੀ ਨੇ ਸਰਪੰਚ ਚੁਣਿਆ ਔਰ ਚੁਣੇ ਹੋਏ ਨਿਮੰਦੇ ਜਿਹੜੇ ਆ ਸਾਰੇ ਨਗਰ ਦੇ ਸਾਂਝੇ ਹੁੰਦੇ ਆ ਤੇ ਉਹ ਜੀ ਉਹ ਮਸਲਾ ਨਹੀਂ ਸੀ ਠੰਡਾ ਹੋਇਆ ਤੇ ਇਹ ਵਾਲਾ ਮਸਲਾ ਆ ਗਿਆ ਇਸ ਤੋਂ ਪਹਿਲਾਂ ਵੀ ਇੱਕ ਮਸਲਾ ਹੋਰ ਸੀ ਹੁਣ ਇਹ ਜਦੋਂ ਭੈਣ ਭਰਾਵਾਂ ਦੀਆਂ ਗਤੀਵਿਧੀਆਂ ਮੇਰੇ ਤੱਕ ਪਹੁੰਚਦੀਆਂ ਤੇ ਮੈਨੂੰ ਮਜਬੂਰਨ ਐਜ਼ ਗੁਰਸਿੱਖ ਬੋਲਣਾ ਪੈਂਦਾ ਹਾਲਾਂਕਿ ਮੈਂ ਚਾਹੁੰਦਾ ਨਹੀਂ ਆਂ ਕਿ ਮੈਂ ਗੁਰਸਿੱਖ ਹੋ ਕੇ ਜਾਤ ਪਾਤ ਦੀ ਗੱਲ ਕਰਾਂ ਇਹ ਗੁਰੂ ਸਾਹਿਬ ਦੇ ਸਿਧਾਂਤ ਕਹਿੰਦੇ ਨਹੀਂ ਲੇਕਿਨ ਮਜਬੂਰਨ ਸਾਨੂੰ ਕਰਨਾ ਪੈਂਦਾ ਆ ਪੰਜਾਬ ਦੇ ਵਿੱਚ ਹੜ ਆ ਗਿਆ ਸਭ ਕੁਝ ਰੋੜ ਕੇ ਲੈ ਗਿਆ ਪਰ ਹੰਕਾਰ ਸਾਡਾ ਇਹ ਧੌਣ ਦੇ ਕਿੱਲੇ ਨਹੀਂ ਸਾਡੇ ਰੋੜ ਕੇ ਲੈ ਕੇ ਜਾ ਸਕੀ ਸੋ ਸਾਡੀਆਂ ਭੈਣਾਂ ਨੂੰ ਦੱਲੇ ਸ਼ਬਦ ਵਰਤਿਆ ਗਿਆ ਸਾਡੇ ਵੀਰਾਂ ਨੂੰ ਦੱਲੇ ਸ਼ਬਦ ਵਰਤਿਆ ਗਿਆ ਸਾਡੇ ਸਮਾਜ ਨੂੰ ਆਏ ਦਿਨ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾ ਉਹ ਟਾਰਗੇਟ ਕੀਤਾ ਜਾ ਰਿਹਾ ਸੋ ਕਿਰਪਾ ਕਰਕੇ ਅਸੀਂ ਬੇਨਤੀ ਕਰਨ ਆਏ ਆ ਜੇਕਰ ਦੋ ਦਿਨ ਦਾ ਸਮਾਂ ਦੀ ਸੀ ਸਭ ਨੂੰ ਕਿਹਾ ਸੀ ਜੀ ਅੱਜ ਸ਼ਨੀਵਾਰਾ ਕੱਲ ਐਤਵਾਰਾ ਸੋਮਵਾਰ ਦਾ ਦਿਨ ਅਸੀਂ ਇਹਨਾਂ ਨੂੰ ਫਾਲਤੂ ਦਿੰਨੇ ਆ ਨਹੀਂ ਤੇ ਮੰਗਲਵਾਰ ਜਿਹੜਾ ਵਾ ਵੱਡੇ ਲੈਵਲ ਤੇ ਮੈਂ ਆਪਣੇ ਸਮਾਜ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਉਹ ਪਹੁੰਚਦੇ ਵੀ ਆ ਤੇ ਜਿੱਦਾਂ ਸਰਾਂਗੜੇ ਦੇ ਵਿੱਚ ਇਕੱਠ ਹੋਇਆ ਸੀ ਇਸ ਤੋਂ ਦੁੱਗਣਾ ਇਕੱਠ ਆਪਾਂ 에ਅਰਪੋਰਟ ਰੋਡ ਜਾਮ ਕਰਾਂਗੇ ਫਿਰ ਉਹਦੇ ਵਿੱਚ ਸਾਨੂੰ ਪ੍ਰਸ਼ਾਸਨ ਨਾਲ ਕਹਵੇ ਕਿ ਇੱਥੇ ਕੋਈ ਸਰਕਾਰੀ ਡਿਊਟੀਆਂ ਲੱਗੀਆਂ ਨਹੀਂ ਜਾਂ ਵਿਘਨ ਪਾਉਂਦੇ ਆ ਕੁਝ ਵੀ ਭਾਵੇਂ ਜਿਹੜਾ ਵੀ ਇਹਨਾਂ ਨੇ ਕੋ ਸਾਡੇ ਛੱਤਤ ਕਰਨਾ ਪਰ ਸ਼ਰਯਾਮ ਕਰ ਸਕਦਾ ਅਸੀਂ 19 ਦਿਨ ਤੱਕ ਉੱਠਣਾ ਨਹੀਂ ਹੈ ਜਿੰਨੀ ਦੇਰ ਤੱਕ ਉਹ ਵੀਰ ਤੇ ਕਾਰਵਾਈ ਨਹੀਂ ਹੁੰਦੀ ਤੇ ਜਿੰਨੀ ਦੇਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ ਜਿੰਨੀ ਦੇਰ ਕਿੰਨਾ ਦੇਰ ਜੋ ਕੇ ਜਿਹੜੇ ਸਾਰਜਣੇ ਚ ਬੜਾ ਵੱਡਾ ਮਾਮਲਾ ਸਾਹਮਣੇ ਆ ਉਹ ਵੀ ਰਾਸਾ ਨਹੀਂ ਹਲਕਾ ਹੋ ਰਿਹਾ ਇਹ ਵੀ ਰਾਸਾ ਸਾਥੀ ਦਾ ਲੱਗ ਗਿਆ ਕਿਹੜਾ ਫਿਰ ਲਾ ਕੇ ਉਹਦਾ ਜੀ ਲਗਦਾ ਨਹੀਂ بار بار ਜਿਹੜੇ ਆਮ ਆਦਮੀ ਪਾਰਟੀ ਦੇ ਸਥਾਨ ਜਿਹੜੇ ਵਰਕਰ ਹੈ ਜਾਂ ਸੰਬੰਧ ਨੇ ਉਹਨਾਂ ਵੱਲੋਂ ਹੀ ਚੋਸ ਦਾ ਜਾਤੀਤੂਜੇ ਗੱਲਾਂ ਕੀਤੀਆਂ ਜਾਂਦੀਆਂ ਨੇ ਦੋ ਚੀਜ਼ਾਂ ਇਹਦੇ 'ਚ ਮੈਂ ਆਮ ਆਦਮੀ ਪਾਰਟੀ ਦਾ ਦੋਸ਼ ਨਹੀਂ ਮੰਨ ਸਕਦਾ ਪਾਰਟੀ ਨੇ ਕਦੇ ਵੀ ਕਹਿੰਦੀ ਕਿਸੇ ਨੂੰ ਕਿਸੇ ਨੂੰ ਮੈਂਦਿਆਂ ਨੂੰ ਨਹੀਂ ਕਹਿੰਦੀ ਕਿ ਤੁਸੀਂ ਗਲਤ ਕਰੋ ਲੇਕਿਨ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਇਹ ਮੈਂ ਕੰਨਾ ਵੀ ਬੇਸਮਝੀ ਦੇ ਨਾਲ ਅਨਪੜ੍ਹ ਲੋਕ ਅੱਗੇ ਲਾਏ ਨਾ ਇਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੂੰ ਦੇਖਣਾ ਪੈਣਾ ਵੀ ਇਹ ਛੋਟੇ ਲੈਵਲ ਤੇ ਆਮ ਬੰਦੇ ਨਾਲ ਵਿਰਹਾ ਕੀ ਕਰਦੇ ਆ ਇਹ ਇੱਥੇ ਸਰਕਾਰਾਂ ਪਹਿਲੀਆਂ ਵੀ ਬੜੀਆਂ ਆਈਆਂ ਨੇ ਕਦੇ ਇਹਨਾਂ ਦਾ ਕਦੇ ਸੁਣਿਆ ਸੀ ਤੁਸੀਂ ਕਿਤੇ ਮਾਮਲਾ ਬਹੁਤ ਘੱਟ ਰੀਅਰ ਲੇਕਿਨ ਆ ਇੱਕ ਜਦੋਂ ਦੀ ਇੱਕ ਭੈਣ ਬੇਸਿਕਲੀ ਟਿਪੀਕਲ ਆ ਜਿਹੜੀ ਲਈ ਆ ਨਾ ਆ ਜਿਹੜੀ ਪਤਾ ਨਹੀਂ ਉਹਦੀ ਵੀਡੀਓ ਵੀ ਬੜੀਆਂ ਵਨਸਵਨੀਆਂ ਤੇ ਵਾਇਰਲ ਹੁੰਦੀਆਂ ਨੇ ਹੜ ਹੜਾਂ ਦੇ ਵਿੱਚ ਕਰਨਾ ਉਹਨੇ ਕੁਝ ਨਹੀਂ ਆ ਧੱਕਾ ਤੋੜਨਾ ਨਹੀਂ ਆ ਸਲਾਮਾ ਫਰੀ ਦੀਆਂ ਹਾਂਜੀ ਉਹ ਜਦੋਂ ਦੀ ਉਹ ਭੈਣ ਇੱਥੇ ਆਈ ਨਾ ਉਹਨੇ ਬੇੜਾ ਕਰ ਕਰ ਕਰਤਾ ਹਲਕੇ ਦਾ ਮੈਂ ਤੁਹਾਨੂੰ ਸੱਚੀ ਤੇ ਸਪਸ਼ਟ ਗੱਲ ਕਹਾਂ ਔਰ ਉਹਨੂੰ ਕਮ ਸੇ ਕਮ ਦੇਖਣਾ ਚਾਹੀਦਾ ਔਰ ਹਾਈ ਕਮਾਂਡ ਨੂੰ ਦੇਖਣਾ ਚਾਹੀਦਾ ਕਿ ਅਸੀਂ ਕੋ ਪੜਿਆ ਲਿਖਿਆ ਸੁਚੱਜੇ ਢੰਗ ਦਾ ਬੰਦਾ ਜਿਹੜਾ ਲਹੀ ਆਪਾਂ ਜਿਹੜਾ ਕਮ ਸੇ ਕਮ ਸਾਨੂੰ ਭਾਈਚਾਰਕ ਸਾਂਝ ਦੇ ਧਰਾਗੇ ਦੇ ਵਿੱਚ ਪਰੋ ਕੇ ਹਰੇਕ ਭੈਣ ਭਰਾ ਨੂੰ ਉਹਦਾ ਬਣਦਾ ਮਾਣ ਸਨਮਾਨ ਦਵੇ ਮੇਰੇ ਭਰਾ ਉਹ ਤੁਹਾਡੇ ਵੱਲੋਂ ਕੀ ਕਾਰਵਾਈ ਹੋਗੀ ਜੇਕਰ ਦੇਖੋ ਸਾਡੇ ਵੱਲੋਂ ਕਾਰਵਾਈ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਅਸੀਂ ਤਾਂ ਮੰਗ ਲੈ ਕੇ ਆ ਵੇਖੋ ਉਸ ਬੰਦੇ ਨੇ ਕਾਨੂੰਨ ਨੂੰ ਹੱਥ ਚ ਲਿਆ ਅਸੀਂ ਆਪਣੇ ਆਪ ਨੂੰ ਅਸਮਰਪਿਤ ਕਰ ਰਹੇ ਹਾਂ ਕਿ ਕਾਨੂੰਨ ਸਾਨੂੰ ਹੱਥਾਂ ਚ ਲੈ ਲੇ ਇਸ ਤੋਂ ਬਾਅਦ ਜੇਕਰ ਕਾਨੂੰਨ ਸਾਨੂੰ ਹੱਥਾਂ ਚ ਨਹੀਂ ਲਏਗਾ ਤੇ ਮਜਬੂਰਨ ਸਾਨੂੰ ਕਾਨੂੰਨ ਹ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਕਿ 2 ਦਿਨ ਦਾ ਸਮਾਂ ਨਹੀਂ ਤੇ ਇਹ ਜਥੇਬੰਦੀਆਂ ਹੋਰ ਵੀ ਵੱਡੇ ਲੈਵਲ ਤੇ ਆਪਾਂ ਏਅਰਪੋਰਟ ਰੋਡ ਜਾਮ ਕਰਾਂਗੇ ਅਜੇ ਸਰੰਗੜੇ ਵਾਲਾ ਮਾਮਲਾ ਵੀ ਠੰਡਾ ਨਹੀਂ ਹੋਇਆ ਉਹ ਸਰਪੰਚ ਨੇ ਬਾਰੋ-ਬਾਰ ਜਮਾਨਤਾਂ ਕਰਵਾ ਲਈਆਂ ਜੇ ਕੋਈ ਅਫਸਰ ਕਿਸੇ ਐਸੀ ਸਮਾਜ ਦੇ ਭੈਣ ਭਰਾ ਦੀ ਹਿੱਕ ਠੋਕੇ ਉਹਨਾਂ ਦੀ ਮਦਦ ਕਰਦਾ ਆਪਣੇ ਲੈਵਲ ਤੇ ਆਪਣੀ ਡਿਊਟੀ ਨਿਭਾਉਂਦਾ ਤੇ ਉਹਨਾਂ ਦੇ ਉੱਪਰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਉਹਨਾਂ ਨੂੰ ਉਹਨਾਂ ਤੇ ਪੋਲਿਟੀਕਲ ਦਬਾਅ ਪਾਇਆ ਜਾਂਦਾ ਸੋ ਇਹ ਕਦਾਚਿਤ ਬਰਦਾਸ਼ਤ ਨਹੀਂ ਹੋਏਗਾ ਜੇਕਰ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਕਿਸੇ ਕਿਸਮ ਦਾ ਕੋਈ ਵੀ ਅਫਸਰ ਦਬਾਅ ਅਫਸਰ ਦੇ ਉੱਪਰ ਕੋ ਦਬਾਅ ਪਾਏਗਾ ਆਪਾ ਉਹ ਅਫਸਰ ਦੇ ਨਾਲ ਵੀ ਇੱਕ ਠੋਕ ਕੇ ਮੇਰੇ ਪਰਾ ਖੜਿਆ ਮੇਰੇ ਕੋਲ ਇੱਧਰ ਆਓ ਸਲੋਪ ਰਿਪੋਰਟਰ ਪਾਰਟੀ ਦੇ ਮੇਰਾ ਨਾਮ ਦਿਆਲ ਸਿੰਘ ਆ ਜੀ ਰਾਜਾ ਸਾਸੀ ਨਗਰ ਪੰਚਾਇਤ ਤੋਂ ਮੈਂ ਕਾਉਂਸਲਰ ਚੁਣਿਆ ਹੋਇਆ ਆ ਵਾਰਡ ਨੰਬਰ ਮੇਰੀ 13 ਆ ਕੀ ਹੋਇਆ ਤੁਹਾਡੇ ਨਾਲ ਉਸ ਤਾਂ ਜਦੋਂ ਮੀਟਿੰਗ ਹੋਈ ਤੁਹਾਡੇ ਵੇਖੋ ਜੀ ਪਿਛਲੀ ਮੀਟਿੰਗ ਦੇ ਵਿੱਚ ਸਾਡਾ ਨਾ ਉੱਥੇ ਚੱਲਣ ਡਿਆ ਆ ਬੇਪਰੋਸਗੀ ਪਤਾ ਤੇ ਇਸ ਪ੍ਰਧਾਨ ਦੇ ਵਿਰੁੱਧ ਬੇਪਰੋਸਗੀ ਪਤਾ ਸੀ ਅਸੀਂ ਦਾਸ ਕਾਉਂਸਲਰ ਜਿਹੜੇ ਆ ਇਹਦੇ ਵਿਰੋਧ ਦੇ ਜਿਹੜਾ ਮੀਟਿੰਗ ਦੇ ਵਿੱਚ ਹੱਥ ਖੜੇ ਕੀਤੇ ਕਿ ਅਸੀਂ ਤੈਨੂੰ ਪ੍ਰਧਾਨ ਨਹੀਂ ਬਣਦੇ ਉਹ ਨੂੰ ਪਿਛਲੀ ਮੀਟਿੰਗ ਦੇ ਵਿੱਚ ਸਾਡੇ ਸਮਾਜ ਨੂੰ ਮੈਨੂੰ ਨਹੀਂ ਇਕੱਲੇ ਨੂੰ ਕਿਹਾ ਸਾਡੇ ਸਮਾਜ ਨੂੰ ਕਿਹਾ ਕਿ ਮੈਂ ਚੁੜਿਆ ਹੋਇਆ ਨੁਮਾਇੰਦਾ ਹਾਂ ਲੋਕਾਂ ਦਾ ਉਹ ਸਾਰੇ ਸਮਾਜ ਨੂੰ ਇਹਨੇ ਕਿਹਾ ਵੀ ਤੁਸੀਂ ਉਸ ਕੌਮ 'ਚੋਂ ਆਉਂਦੇ ਜੇ ਜਿਸ ਕੌਮ ਦੇ ਵਿੱਚ ਉਹ ਬਕਾਊ ਲੋਕ ਹੁੰਦੇ ਆ ਪਰ ਸਾਡੀ ਕੌਮ ਜਿਹੜੀ ਉਹ ਬਹਾਦਰਾਂ ਦੀ ਕੌਮ ਆ ਮੈਨੂੰ ਉਸ ਬਹੁਤ ਮਾੜਾ ਲੱਗਾ ਲਾਵਾ ਜੋ ਤੇ ਇਹਨੇ ਬੰਦੇ ਨੇ ਜਿਹੜੇ ਆ ਦੂਸਰੀ ਵਾਰ ਦੂਸਰੀ ਵਾਰਾ ਮੀਟਿੰਗ ਹੋਈ ਅੰਦਰ ਇਹਨੇ ਵੀਡੀਓ ਬਣਾਈਆਂ ਸਾਡੀਆਂ ਚੋਰੀ ਸਾਨੂੰ ਪਤਾ ਵੀ ਨਹੀਂ ਸਾਡੀਆਂ ਵੀਡੀਓ ਬਣ ਰਹੀਆਂ ਇਹਨੇ ਸਾਹਮਣੇ ਬੈਠ ਕੇ ਸਾਡੀਆਂ ਵੀਡੀਓ ਬਣਾਈਆਂ ਵੀਡੀਓ ਬਣਾਉਣ ਤੋਂ ਬਾਅਦ ਇਹਨੇ ਸ਼ਾਮ ਨੂੰ ਸ਼ਰਾਬ ਪੀ ਕੇ ਸੋਸ਼ਲ ਮੀਡੀਆ ਤੇ ਸਾਨੂੰ ਗਾਣਾ ਲਾਤਾ ਸਾਡੀਆਂ ਫੋਟੋਆਂ ਤੇ ਸਾਲੇ ਦੱਲੇ ਇਸ ਤਰ੍ਹਾਂ ਦੇ ਲਫ਼ਜ਼ਾਂ ਦੇ ਨਾਲ ਜਿਹੜਾ ਆ ਉਹ ਅੱਜ ਵੀ ਸੋਸ਼ਲ ਮੀਡੀਆ ਤੇ ਵੀਡੀਓ ਭਜੀਆਂ ਫਿਰਦੀਆਂ ਜੀ ਉਹ ਸਾਰੀਆਂ ਵੀਡੀਓ ਜਿਹੜੀਆਂ ਆ ਇਹਨੇ ਜਿਹੜੀਆਂ ਦੂਸਰੀ ਵਾਰ ਤੀਸਰੀ ਵਾਰ ਨੇ ਜਿਹੜੀਆਂ ਸਾਡੇ ਸਮਾਜ ਨਾਲ ਗਲਤੀ ਕੀਤੀ ਹੈ ਮੇਰੇ ਇਕੱਲੇ ਨਾਲ ਨਹੀਂ ਮੈਂ ਨਹੀਂ ਮੰਨਦਾ ਮੇਰੇ ਇਕੱਲੇ ਨਾਲ ਜੇ ਮੇਰੇ ਨਾਲ ਇਕੱਲੇ ਨਾਲ ਹੋਈ ਹੁੰਦੀ ਅੱਜ ਮੇਰੇ ਨਾਲ ਸਮਾਜ ਨਾਲ ਖੜਦਾ ਏਡੀ ਤਰ੍ਹਾਂ ਲੁਧਿਆਣੇ ਤੋਂ ਬਾਜੀ ਫਰੀ ਨਾ ਆਉਂਦੇ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿੰਨੀ ਛੇਤੀ ਹੁੰਦਾ ਆ ਇਸ ਤੇ ਬਣਦੀ ਕਰਾਰਪ ਕਾਰਵਾਈ ਐਸੀ ਧਾਰਾ ਜਿਹੜੀਆਂ ਲੱਗਦੀਆਂ ਆ ਕਿਉਂਕਿ ਕਾਨੂੰਨ ਹੁਣੇ ਸੁਪਰੀਮ ਕੋਰਟ ਦੇ ਵਿੱਚ ਵਿੱਚੋਂ ਆਇਆ ਕਿ ਜੇ ਕੋਈ ਸੋਸ਼ਲ ਮੀਡੀਆ ਤੇ ਵੀ ਕਿਸੇ ਨੂੰ ਗਾਲ ਕੱਢਦਾ ਤੇ ਪਰਚਾ ਉੱਤੇ ਐਸਆਈ ਐਕਟ ਅਧੀਨ ਹੋਣਾ ਆ ਮੇਰੀ ਤੁਹਾਡੇ ਗਾੜੀ ਵੀ ਬੇਨਤੀ ਹੈ ਮੀਡੀਆ ਗਾੜੀ ਵੀ ਇਹ ਮੈਨੂੰ ਇਨਸਾਫ ਲੈ ਕੇ ਦਿੱਤਾ ਜਾਵੇ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਇਹਨੂੰ ਜਿਹੜਾ ਆ ਅਫਸਰਾਂ ਤੱਕ ਹੀ ਤੁਸੀਂ ਉਹਨਾਂ ਕੋਲ ਪੁੱਛੋ ਵੀ ਕਿੰਨੇ ਦਿਨਾਂ ਚ ਪਰਚਾ ਕਟਿਆ ਜਾਏਗਾ ਤੁਹਾਨੂੰ ਹੱਕ ਹੈ ਜੀ ਆਉਣੇ ਠਕਸੇ ਤੇ ਕਿਹੜੀ ਜਾਲਸਾ ਦਾ ਦੇਖੋ ਜੀ ਮੈਂ ਤੇ ਜਾਤਪਾਤ ਨੂੰ ਮੰਨਦਾ ਹੀ ਨਹੀਂ ਆ ਤੁਹਾਡੀ ਗੱਲ ਸਹੀ ਹੈ ਹਾਂ ਮੈਂ ਤੇ ਜਾਤਪਾਤ ਨੂੰ ਮੰਨਦਾ ਨਹੀਂ ਪਰ ਇਹ ਲੋਕ ਜਿਹੜੇ ਜਿੰਨਾ ਦੀ ਧੌਣ ਚ ਕਿੱ ਇਹ ਜਾਤ ਪਾਤ ਜਿਹੜੀ ਇਹਨਾਂ ਦੇ ਦਿਮਾਗ 'ਚ ਹੈਗੀਆਂ ਅਸੀਂ ਤੇ ਗੁਰੂ ਮਹਾਰਾਜ ਨੂੰ ਮੰਨਦੇ ਆ ਅਸੀਂ ਕਿਸੇ ਜਾਤ ਨੂੰ ਮੰਨਦਾ ਹੀ ਨਹੀਂ ਇਹਦਾ ਨਾਮ ਰਵਿੰਦਰ ਸਿੰਘ ਬੱਬੂ ਹੈ ਜੀ ਹਾਂ ਜੀ ਦਾਸ ਕਾਉਂਸਲਰ ਦੇ ਵਿਰੁੱਧ ਬੇਪਰੋਸਕੀ ਦਾ ਮਤਾਂ ਲਿਆਂਦਾ ਬਾਹਾਂ ਖੜੀਆਂ ਕੀਤੀਆਂ ਜੇ ਕੋਤ ਮੈਂ ਵੀਡੀਓ ਵੀ ਦੇ ਦੂੰਗਾ ਦਹਾਂ ਦਾ ਇਹ ਨਗਰ ਪੰਚਾਇਤ ਰਾਜਾ ਸੋ ਅਸੀਂ ਦਾ ਪ੍ਰਧਾਨ ਹੈ ਕਿਹੜੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਸਭਾ ਜ ਆਪਣੇ ਹਲਕੇ ਦਾ ਐਮਐਲਏ ਜਾਂ ਆਪਣੇ ਜਿਹੜੀ ਪ੍ਰਧਾਨ ਕੌਂਸਲ ਬਣਾਈ ਆ ਉਹਦੇ ਮਾਮ ਜੀ ਉਹਨਾਂ ਨੂੰ ਮਿਲੇ ਹੋ ਨਹੀਂ ਜੀ ਕਿਉਂ ਕਿਉਂਕਿ ਉਹ ਇਕੱਲੇ ਬੰਦੇ ਦੇ ਹੀ ਹੱਕ ਦੇ ਵਿੱਚ ਖੜਦੀ ਆ ਇਸ ਨੂੰ ਵੰਡਰ ਸੰਗ ਬੱਗੂ ਦੇ ਹੱਕ ਜਕੜਦੀ ਹੈ ਸਾਨੂੰ ਜਾਣ ਦਾ ਫਾਇਦਾ ਕੀ ਹੈ ਐਮਐਲਏ ਸਾਹਿਬ ਹਾਂ ਐਮਐਲਏ ਸਾਹਿਬ ਉਹ ਸਰਕਾਰੀ ਹੈ ਉਥੋਂ ਦਾ ਮੌਜੂਦਾ ਐਮਐਲਏ ਜੀ ਹਾਂ ਜੀ ਇਹ ਤੋਂ ਆਮ ਆਦਮੀ ਪਾਰਟੀ ਦਾ ਐਮਐਲਏ ਨਹੀਂ ਹੈ ਇਹ ਹਲਕਾ ਇੰਚਾਰਜ ਹੈ ਉਹ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਕਿ ਇਹ ਤੇ ਬਣਦੀ ਕਾਰਵਾਈ ਇਹਨਾਂ ਦੋ ਦਿਨਾਂ ਦੇ ਅੰਦਰ ਅੰਦਰ ਐਸਈ ਐਕਟ ਅਧੀਨ ਇਹ ਤੇ ਪਰਚਾ ਦਰਜ ਕੀਤਾ ਜਾਵੇ ਜੇ ਨਾ ਪਰਚਾ ਦਰਜ ਕੀਤਾ ਤੇ ਅਸੀਂ ਇਹਨਾਂ ਗਾੜੀ ਬੇਨਤੀ ਕਰਾਂਗੇ ਇਹ ਆਪ ਤੇ ਕੁਝ ਕਰ ਨਹੀਂ ਸਕਦੇ ਇਹਨਾਂ ਗਾੜੀ ਬੇਨਤੀ ਕਰਾਂਗੇ ਕਿ ਸਾਨੂੰ ਇਨਸਾਫ ਲੈ ਕੇ ਦਿੱਤਾ ਜਾਵੇ ਤੇ ਕੋਈ ਇੱਕ ਨਾ ਬੇਨਤੀ ਕਰਨਾ ਚਾਹੁੰਦਾ ਮੈਂ ਮਾਨ ਸਾਹਿਬ ਨੂੰ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਕਿ ਮਾਨ ਸਾਹਿਬ ਹੜ ਆਇਆ ਬੜਾ ਕੁਝ ਰੋੜ ਕੇ ਲੈ ਗਿਆ ਪਰ ਉਹਦੇ ਨਾਲ-ਨਾਲ ਜਿਹੜੀਆਂ ਤੁਸੀਂ ਲੋਕਾਂ ਦੀਆਂ ਇਹ ਭਾਵਨਾਵਾਂ ਰੋੜੀਆਂ ਨੇ ਉਹਨਾਂ ਦਾ ਵੀ ਧਿਆਨ ਰੱਖੋ ਤੁਹਾਨੂੰ ਇੱਕ ਟਿਪੀਕਲ ਬੰਦਾ ਤੇ ਸੇਵਾ ਕਰਦਾ ਨਜ਼ਰ ਆ ਗਿਆ ਹਾਲਾਂਕਿ ਸੇਵਾ ਤੇ ਹਰ ਇੱਕ ਮਨੁੱਖਤਾ ਦੇ ਕੀਤੀ ਹਰ ਇੱਕ ਬੰਦੇ ਨੇ ਹਰ ਕਮਿਊਨਿਟੀ ਨੇ ਕੀਤੀ ਵਦਚੜ ਕੀਤੀ ਆ ਲੇਕਿਨ ਖਾਸ ਕਰਕੇ ਤੁਸੀਂ ਹਸਪੀਟਲ ਦੇ ਵਿੱਚ ਹੋਣਾ ਉਹਨੂੰ ਲਾਈਵ ਵੀਡੀਓ ਵਿਖਾਈ ਇਹ ਇੰਨਾ ਭੈਣ ਭਰਾਵਾਂ ਦੀ ਆਵਾਜ਼ ਵੀ ਤੁਹਾਡੇ ਤੱਕ ਪਹੁੰਚਦੀ ਆ ਇਨਦੀਏ ਵਾਰ ਸੁਣੋ ਮਾਨ ਸਾਹਿਬ ਇਹਨਾਂ ਲੋਕਾਂ ਨੇ ਇਹਨਾਂ ਆਮ ਲੋਕਾਂ ਦੇ ਸਰੋਹੀ ਤੁਸੀਂ ਅੱਜ ਮੁੱਖ ਮੰਤਰੀ ਬਣੇ ਹੋ ਇਹਨਾਂ ਦੇ ਬੱਚੇ ਇਹਨਾਂ ਦੇ ਸੱਥਾਂ 'ਚ ਤੁਸੀਂ ਜਾ ਕੇ ਬੰਦੇ ਰਹੇ ਹੋ ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਮਾਨ ਸਾਹਿਬ ਕੱਲੇ ਮਨਕੀਰ ਤੌਲਖ ਜਿਹੜਾ ਬੋਰੀਆਂ ਦੇ ਨਾਲ ਪੈਸੇ ਵੰਡਦਾ ਉਹਦੇ ਨਾਲ ਵੀਡੀਓ ਕਾਲ ਕਰਾ ਕੇ ਵਾਵਾ ਵਾਵਾ ਖੱਟ ਲਈ ਆਪਾਂ ਇਹ ਇਨਾਂ ਭੈਣ ਭਰਾਵਾਂ ਦੀ ਅਸੀਸਾਂ ਦੇ ਪਾਤਰ ਵੀ ਬਣੋ ਇਹਨਾਂ ਦੇ ਵੀ ਸੁਣੋ ਤੁਸੀਂ ਕਿਰਪਾ ਕਰਕੇ ਹੁਣ ਅਸੀਂ ਵੀ ਦੇਖਦਾਂਗੇ ਕਿ ਤੁਸੀਂ ਕਿੰਨੇ ਕ ਵੀਡੀਓ ਕਾਲ ਦੇ ਨਾਲ ਇਹਨਾਂ ਕਾਉਂਸਲਰਾਂ ਨਾਲ ਗਰੀਬਾਂ ਨਾਲ ਗੱਲ ਕਰਦੇ ਹੋ ਤੇ ਕਿੰਨਾ ਕਿ ਤੁਸੀਂ ਆਪਣੀਆਂ ਮੰਗਾਂ ਤੇ ਖਰੇ ਉਤਰਦੇ ਹੋ ਨਹੀਂ ਤੇ ਜਿਹੜੇ ਹੜਾਂ ਦੇ ਪਾਣੀ ਦਾ ਬੜਾ ਕੁਝ ਰੋੜ ਕੇ ਲੈ ਗਿਆ ਲੇਕਿਨ ਜਿਹੜੀਆਂ ਇਨੀਆਂ ਭੈਣ ਭਰਾਵਾਂ ਦੀਆਂ ਕਦਰਾਂ ਕੀਮਤਾਂ ਤੇ ਬੇਪਰੋਸੀਆਂ ਤੁਸੀਂ ਰੋੜੀਆਂ ਨਾ ਉਹਦਾ ਖਮਿਆਜਾ ਤੇ ਮੇਰੇ ਖਾਲਸਾ ਆਉਣ ਵਾਲੇ ਸਮੇਂ ਫਿਰ ਤੁਹਾਨੂੰ ਭੁਗਤਣਾ ਪੈਣਾ ਨਹੀਂ ਤੇ ਮਜਬੂਰਨ ਤੁਹਾਨੂੰ ਜੀ